ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਬਾਰੇ 11ਵਾਂ ਭਾਗ ਪੜ੍ਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਗੁਰੂ ਜੀ ਭੁੱਲਿਆਂ ਨੂੰ ਰਾਹ ਪਾਉਂਦੇ ਰਹੇ। ਮਰਦਾਨਾ ਵਾਪਸ ਸੈਦਪੁਰ। ਗੁਰੂ ਜੀ ਨਾਮ ਬਾਣੀ ਆਸਰੇ ਪਾਪੀ ਜੀਵਾਂ ਦਾ ਉਧਾਰ ਕਰਦੇ ਰਹੇ। ਸੈਦਪੁਰ ਰਹਿੰਦਿਆਂ ਕਈ ਦਿਨ ਹੋ ਗਏ। ਮਰਦਾਨਾ ਤਲਵੰਡੀਓਂ ਹੋ ਕੇ ਗੁਰੂ ਜੀ ਕੋਲ ਪੁੱਜ ਗਿਆ। ਜਦੋਂ ਗੁਰੂ ਜੀ ਨੇ ਮਾਤਾ ਤ੍ਰਿਪਤਾ ਜੀ, ਪਿਤਾ ਕਾਲੂ ਜੀ ਤੇ ਰਾਏ ਬੁਲਾਰ ਜੀ ਦੀ ਸੁੱਖ ਸਾਂਦ ਪੁੱਛੀ, ਤਾਂ ਮਰਦਾਨੇ ਨੇ ਆਖਿਆ, "ਦਾਤਾ, ਮੈਂ ਕੀ ਦੱਸਾਂ, ਸਾਰੇ ਬਹੁਤ ਵੈਰਾਗ ਕਰਦੇ ਨੇ। ਮਾਤਾ ਤ੍ਰਿਪਤਾ ਜੀ ਦੇ ਨੈਣਾਂ ਵਿੱਚੋਂ ਤਾਂ ਜਲ ਸੁੱਕਦਾ ਹੀ ਨਹੀਂ। ਜਿਸ ਦਿਨ ਸੁਲਤਾਨਪੁਰ ਤੋਂ ਸੁਨੇਹਾ ਪੁੱਜਾ ਹੈ ਨਾ ਕਿ ਨਾਨਕ ਸਾਧ ਹੋ ਕੇ ਘਰੋਂ ਨਿਕਲ ਗਿਆ, ਉਸ ਦਿਨ ਤੋਂ ਬਹੁਤ ਵੈਰਾਗ ਕਰਦੇ ਹਨ। ਇਹੋ ਆਖਦੇ ਹਨ, ਪੁੱਤਰ ਦੇ ਦਰਸ਼ਨ ਨਹੀਂ ਹੋਣਗੇ, ਰੋਂਦੀ ਹੀ ਮਰ ਜਾਵਾਂਗੀ। ਮਹਿਤਾ ਕਾਲੂ ਜੀ, ਉਹਨਾਂ ਦਾ ਤਾਂ ਪੁੱਛੋ ਹੀ ਕੁਝ ਨਾ। ਉਹ ਤਾਂ ਸ਼ਦਾਈਆਂ ਵਾਂਗ ਫਿਰਦੇ ਨੇ। ਕਦੀ ਕ੍ਰੋਧਵਾਨ ਹੋ ਕੇ ਤੁਸਾਂ ਨੂੰ ਮੰਦ ਸ਼ਬਦ ਆਖਣ ਲੱਗ ਪੈਂਦੇ ਹਨ, ਕਦੀ ਆਪ ਮੁਹਾਰੇ ਵੱਧ ਘੱਟ ਬੋਲੀ ਜਾਂਦੇ ਹਨ। ਉਹਨਾਂ ਦਾ ਕਲੇਜਾ ਹਿੱਲ ਗਿਆ ਹੈ। ਮੈਨੂੰ ਪੱਕੀਆਂ ਕਰਦੇ ਸੀ, ਇੱਕ ਵਾਰ ਜ਼ਰੂਰ ਪੁੱਤਰ ਨਾਨਕ ਘਰ ਆਵੇ। ਰਾਏ ਬੁਲਾਰ ਦੀ ਤਾਂ ਪੁੱਛੋ ਹੀ ਕੁਝ ਨਾ। ਉਹ ਤਾਂ ਤੁਸਾਂ ਦੇ ਵਿਛੋੜੇ ਵਿੱਚ ਕੋਇਲ ਵਾਂਗ ਕੂਕ ਰਹੇ ਹਨ। ਉਹ ਤਾਂ ਰਾਤ ਦਿਨੇ ਬੇਨਤੀਆਂ ਕਰਦੇ ਹਨ ਕਿ ਤੁਸੀਂ ਉਹਨਾਂ ਨੂੰ ਮਿਲੋ। ਤੁਸਾਂ ਦੇ ਦੱਸੇ ਸ਼ਬਦਾਂ ਦਾ ਜਾਪ ਕਰਦੇ ਰਹਿੰਦੇ ਹਨ। ਬਹੁਤ ਵੈਰਾਗੀ ਹੋ ਗਏ ਨੇ। ਜਦੋਂ ਮੈਂ ਤੁਰਨ ਲੱਗਾ ਤਾਂ ਮੈਨੂੰ ਸੱਦ ਕੇ ਇਉਂ ਪੱਕੀ ਕਰਨ ਲੱਗੇ, "ਮਰਦਾਨਿਆ, ਮੇਰੇ ਵੱਲੋਂ ਪੱਕੀ ਕਰੀਂ। ਆਖੀਂ, ਰਾਏ ਬੁਲਾਰ ਤੇਰਾ ਸੇਵਕ ਤੈਨੂੰ ਯਾਦ ਕਰਦਾ ਹੈ। ਜਿਵੇਂ ਮੱਛਲੀ ਨੀਰ ਬਿਨਾਂ ਤੜਫਦੀ ਹੈ, ਤਿਵੇਂ ਉਹ ਤੜਫ ਰਿਹਾ ਹੈ। ਪ੍ਰੀਤਮ ਪਿਆਰੇ, ਆ ਦਰਸ਼ਨ ਦੇ, ਤਪਦੇ ਹਿਰਦੇ ਨੂੰ ਠੰਡ ਪਾਈਂ, ਦਿਲ ਦੀ ਬੇਚੈਨੀ ਨੂੰ ਦੂਰ ਕਰੀਂ। ਆਈਂ ਮੇਰੇ ਮਾਹੀ, ਮੇਰੇ ਪਿਆਰੇ।" ਇਉਂ ਕਿੰਨਾ ਚਿਰ ਵੈਰਾਗ ਕਰਦੇ ਰਹੇ। ਸੁਨੇਹਾ ਦਿੰਦੇ ਹੋਏ ਉਹ ਇਹੋ ਹੀ ਆਖਦੇ ਸਨ, ਜੇ ਗੁਰੂ ਨਾਨਕ ਜੀ ਤਲਵੰਡੀ ਆ ਕੇ ਰਹਿਣ ਤਾਂ ਸਾਰਾ ਖਰਚ ਮੈਂ ਦਿਆਂਗਾ, ਧਰਮਸ਼ਾਲਾ ਬਣਵਾ ਦਿਆਂਗਾ, ਸਾਰੀ ਜ਼ਮੀਨ ਉਹਨਾਂ ਦੇ ਹਵਾਲੇ ਕਰ ਦਿਆਂਗਾ, ਪਰ ਇੱਕ ਵਾਰ ਜ਼ਰੂਰ ਆ ਜਾਣ। ਮਾਂ ਬਾਪ ਨਾਲ ਮੇਲ ਤੇ ਰਾਏ ਬੁਲਾਰ ਦੀ ਸ਼ਰਧਾ। ਮਨੁੱਖ ਆਪਣੀ ਜਨਮ ਭੂਮੀ ਨਾਲ ਬਹੁਤ ਪਿਆਰ ਕਰਦਾ ਹੈ। ਭਾਵੇਂ ਪਰਦੇਸਾਂ 'ਚ ਰਹੇ, ਵਤਨ ਦੀ ਯਾਦ ਨਹੀਂ ਭੁੱਲਦੀ। ਇੱਕ ਗੁਰੂ ਜੀ ਤਲਵੰਡੀ ਨੂੰ ਨਹੀਂ ਸਨ ਭੁੱਲੇ, ਤਾਂ ਇਸ ਕਰਕੇ ਤਲਵੰਡੀ ਉਹਨਾਂ ਦੀ ਜਨਮ ਭੂਮੀ ਸੀ। ਦੂਸਰਾ, ਉਹਨਾਂ ਨੂੰ ਸਮਝਣ ਵਾਲਾ ਰਾਏ ਬੁਲਾਰ ਉੱਥੇ ਰਹਿੰਦਾ ਸੀ। ਜਦੋਂ ਮਰਦਾਨੇ ਨੇ ਮਾਂ ਬਾਪ ਤੇ ਰਾਏ ਬੁਲਾਰ ਦਾ ਸੰਦੇਸ਼ ਦਿੱਤਾ, ਤਾਂ ਗੁਰੂ ਜੀ ਨੇ ਤਲਵੰਡੀ ਜਾਣ ਦਾ ਫੈਸਲਾ ਕਰ ਲਿਆ। ਭਾਈ ਲਾਲੋ ਨਾਲ ਇਕਰਾਰ ਕਰਕੇ ਕਿ ਮੁੜ ਕੇ ਕਦੀ ਆ ਕੇ ਮਿਲਾਂਗੇ। ਗੁਰੂ ਜੀ ਨੇ ਸੈਦਪੁਰ ਨੂੰ ਛੱਡਿਆ ਤੇ ਦੋ ਮੰਜ਼ਿਲਾਂ ਕਰਕੇ ਤਲਵੰਡੀ ਆ ਗਏ। ਸਿੱਧੇ ਘਰ ਨਹੀਂ, ਨਗਰ ਦੇ ਨੇੜੇ ਵਣ ਹੇਠਾਂ ਆਸਣ ਲਾ ਕੇ ਬੈਠ ਗਏ। ਚਿੱਪੀ ਕੋਲ ਰੱਖ ਲਈ। ਨੈਣ ਮੁੰਦ ਕੇ ਮਾਲਾ ਫੇਰਨੀ ਸ਼ੁਰੂ ਕਰ ਦਿੱਤੀ। ਉਹ ਆਪਣੇ ਮਾਹੀ ਨੂੰ ਖੁਸ਼ ਕਰਨ ਲੱਗੇ। ਬਾਲਾ ਤੇ ਮਰਦਾਨਾ ਘਰ ਚਲੇ ਗਏ।
ਕਿਉਂਕਿ ਉਹਨਾਂ ਨੂੰ ਆਪ ਆਪਣੇ ਪਰਿਵਾਰਾਂ ਨਾਲ ਮਿਲਣ ਦੀ ਇੱਛਾ ਸੀ। ਤਿੰਨਾਂ ਚੌਂ ਇਸਤਰੀਆਂ ਤੇ ਬਾਲਾਂ ਨੇ ਗੁਰੂ ਜੀ ਨੂੰ ਦੇਖਿਆ। ਉਹ ਪਛਾਣ ਨਹੀਂ ਸਕੀਆਂ ਕਿ ਇਹ ਉਹਨਾਂ ਦੇ ਪਿੰਡ ਦੇ ਪਟਵਾਰੀ ਮਹਿਤੇ ਕਾਲੂ ਦਾ ਸੁਪੁੱਤਰ ਹੈ। ਉਹਨਾਂ ਵਿੱਚ ਜਾ ਕੇ ਲੋਕਾਂ ਨੂੰ ਦੱਸਿਆ, ਕੋਈ ਸੰਤ ਆਇਆ ਹੈ। ਉਹਦੇ ਸੁੰਦਰ ਚਿਹਰੇ ਦਾ ਨੂਰ ਡਲ੍ਹਕਾਂ ਮਾਰਦਾ ਹੈ। ਕੋਈ ਭਗਵਾਨ ਦਾ ਅਵਤਾਰ ਹੈ। ਦਰਸ਼ਨ ਕੀਤਿਆਂ ਸਭ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਸ਼ਾਂਤ ਤੇ ਦੁਖੀ ਲੋਕ ਸੁਣ ਕੇ ਗੁਰੂ ਜੀ ਵੱਲ ਦੌੜ ਪਏ। ਆ ਚਰਨਾਂ ਉੱਤੇ ਮੱਥਾ ਟੇਕਿਆ। ਮੱਥਾ ਟੇਕਣ ਪਿੱਛੋਂ ਹੱਥ ਜੋੜ ਕੇ ਆਤਮਾ ਦੀ ਭੁੱਖ ਨੂੰ ਪ੍ਰਗਟ ਕੀਤਾ ਤੇ ਦਾਤਾਂ ਹਾਸਲ ਕੀਤੀਆਂ। ਵਡੇਰੀ ਉਮਰ ਦੇ ਪੁਰਸ਼ਾਂ ਨੇ ਪਛਾਣ ਲਿਆ। ਉਹ ਕੂਕ ਉੱਠੇ, "ਬੇਦੀ ਕਾਲੂ ਦਾ ਪੁੱਤਰ ਨਾਨਕ ਹੈ। ਆਖ਼ਰ ਸਾਧੂ ਹੋ ਗਿਆ। ਉਹੋ ਹੀ ਹੈ ਜਿਸ ਦੇ ਸਿਰ ਉੱਤੇ ਸੱਪ ਨੇ ਛਾਂ ਕੀਤੀ ਸੀ।" ਹਾਂ, ਉਹਨਾਂ ਨੇ ਰਾਏ ਬੁਲਾਰ, ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਨੂੰ ਜਾ ਦੱਸਿਆ, "ਮਾਤਾ ਜੀ, ਤੇਰਾ ਪੁੱਤਰ ਆ ਗਿਆ। ਪਿੰਡੋਂ ਬਾਹਰ ਵਾਹਣ ਹੇਠਾਂ ਬੈਠਾ ਹੈ। ਉਹ ਸਾਧੂ ਹੈ। ਲੋਕ ਉਹਦੀ ਪੂਜਾ ਕਰਦੇ ਹਨ।" ਪੁੱਤਰ ਵਿਛੋੜੇ ਵਿੱਚ ਬੁੱਢੀ ਹੋਈ ਮਾਤਾ ਸੁਣਦੇ ਸਾਰ ਜਵਾਨ ਹੋ ਗਈ। ਮਮਤਾ ਕੁੱਠੀ ਪੁੱਤਰ ਨੂੰ ਦੇਖਣ ਵਾਸਤੇ ਉੱਠੀ ਤੇ ਘਰੋਂ ਤੁਰੀ, ਠੀਕ ਉਸੇ ਤਰ੍ਹਾਂ ਜਿਵੇਂ ਕਦੀ ਪੂਰਨ ਦੀ ਮਾਂ ਇੱਛਰਾਂ ਪੁੱਤਰ ਨੂੰ ਦੇਖਣ ਵਾਸਤੇ ਬਾਗ ਵਿੱਚ ਗਈ ਸੀ। ਮਾਵਾਂ ਵਾਸਤੇ ਸਭ ਕੁਝ ਹੁੰਦੇ ਸਨ। ਪੁੱਤਰ ਅੱਖਾਂ ਤੋਂ ਓਹਲੇ ਹੋਣ ਤੋਂ ਮਾਵਾਂ ਦੀਆਂ ਅੱਖਾਂ ਮੁੰਦ ਜਾਂਦੀਆਂ ਹਨ। ਮਹਿਤਾ ਕਾਲੂ ਤੇ ਉਹਦਾ ਭਰਾ ਲਾਲੂ ਗੁਰੂ ਜੀ ਦਾ ਆਉਣਾ ਸੁਣ ਕੇ ਘਰੀਂ ਨਾ ਰਹਿ ਸਕੇ। ਉਹ ਤੁਰੇ ਗੁਰੂ ਜੀ ਵੱਲ। ਰਾਏ ਬੁਲਾਰ ਗੁਰੂ ਜੀ ਨੂੰ ਸਮਝਦਾ ਸੀ।
ਉਹ ਕਿਵੇਂ ਰਹਿ ਸਕਦਾ ਸੀ? ਆਪਣਿਆਂ ਬਜ਼ੁਰਗਾਂ ਨੂੰ ਕੋਲ ਆਉਂਦਿਆਂ ਵੇਖ ਕੇ ਆਦਰ ਤੇ ਸਤਿਕਾਰ ਕਰਨ ਵਾਸਤੇ ਗੁਰੂ ਜੀ ਉੱਠ ਖਲੋਤੇ। ਦੋਵੇਂ ਹੱਥ ਜੋੜੇ, ਸਿਰ ਨਿਵਾਇਆ। ਮਾਂ ਤ੍ਰਿਪਤਾ, ਮਹਿਤਾ ਕਾਲੂ, ਚਾਚਾ ਲਾਲੂ ਦੇ ਚਰਨਾਂ ਉੱਤੇ ਮੱਥਾ ਟੇਕਿਆ। ਜਦੋਂ ਰਾਏ ਬੁਲਾਰ ਦੇ ਚਰਨਾਂ ਉੱਤੇ ਮੱਥਾ ਟੇਕਣ ਲੱਗੇ ਤਾਂ ਰਾਏ ਬੁਲਾਰ ਨੇ ਆਪਣੇ ਹੱਥਾਂ ਉੱਤੇ ਗੁਰੂ ਜੀ ਦਾ ਸਿਰ ਬੋਚ ਲਿਆ। ਉੱਪਰ ਚੱਕ ਕੇ ਆਖਣ ਲੱਗੇ, "ਦਾਤਾ, ਇੰਨਾ ਭਾਰ ਨਾ ਸਿਰ ਤੇ ਚਾੜ੍ਹ। ਮੈਂ ਨੀਚ, ਮੈਂ ਮਸਕੀਨ, ਜਗਤ ਗੁਰੂ ਮੇਰੇ ਪਾਪੀ ਦੇ ਚਰਨਾਂ ਉੱਤੇ ਮੱਥਾ ਟੇਕੇ, ਇਹ ਨਹੀਂ ਹੋ ਸਕਦਾ। ਮੈਂ ਚਰਨ ਧੂੜ ਮੱਥੇ ਨੂੰ ਲਾਉਣੀ ਹੈ। ਮਿਹਰ ਕੀਤੀ ਜੇ। ਜਿਵੇਂ ਨੀਰ ਬਿਨਾਂ ਮਛਲੀ ਤੜਫਦੀ ਹੈ, ਤਿਵੇਂ ਆਪ ਦੇ ਵਿਛੋੜੇ ਵਿੱਚ ਮੈਂ ਤੜਫ ਰਿਹਾ ਹਾਂ। ਦਰਸ਼ਨ ਕਰਕੇ ਦਿਲ ਨੂੰ ਸ਼ਾਂਤੀ ਆਈ ਹੈ। ਨਾਮ ਦਾਨ ਬਖਸ਼ੋ, ਕਰਤਾਰ ਚਿੱਤ ਆਵੇ। ਗੁਰੂ ਜੀ ਨੇ ਆਖਿਆ। ਸਾਰੇ ਬੈਠ ਗਏ। ਮਾਤਾ ਤ੍ਰਿਪਤਾ, ਮਹਿਤਾ ਕਾਲੂ ਤੇ ਲਾਲੂ ਸਾਹਮਣੇ ਗੁਰੂ ਜੀ ਨੂੰ ਸੰਤ ਬਣੇ ਬੈਠੇ ਸਨ। ਗੁਰੂ ਨਾਨਕ ਜੀ ਸੰਤ ਬਣੇ ਬੈਠੇ ਸਨ, ਸੱਚੇ ਸੰਤ। ਮਹਿਤਾ ਕਾਲੂ ਜੀ ਨੂੰ ਕਚੀਚੀਆਂ ਜਾਂਦੀਆਂ ਸੀ, ਪਰ ਉਹ ਲਾਲੂ ਕੋਲੋਂ ਡਰਦਾ, ਉਹ ਬਾਸਰਦਾ ਨਹੀਂ, ਕਿਉਂਕਿ ਘਰੋਂ ਇਹ ਫੈਸਲਾ ਕਰਕੇ ਤੁਰੇ ਸਨ ਕਿ ਗੁਰੂ ਜੀ ਨੂੰ ਘਰ ਰਹਿਣ ਵਾਸਤੇ ਪ੍ਰੇਰਨਾ ਸਿਰਫ ਲਾਲੂ ਜੀ ਕਰਨਗੇ। ਬਹੁਤ ਸਾਰੇ ਬਚਨ ਬਿਲਾਸ ਹੋਣ ਪਿੱਛੋਂ ਲਾਲੂ ਜੀ ਨੇ ਆਪਣੇ ਮਨੋਂ ਭਾਵਨਾ ਨੂੰ ਇਉਂ ਪ੍ਰਗਟ ਕੀਤਾ, "ਬੇਟਾ ਨਾਨਕ, ਈਸ਼ਵਰ ਭਗਤੀ ਕਰਨਾ ਜਾਂ ਸੰਤ ਹੋਣਾ ਬੁਰਾ ਨਹੀਂ, ਪਰ ਆਪਣਾ ਪਰਿਵਾਰ ਛੱਡਣਾ ਮਾੜਾ ਹੈ। ਤੇਰੇ ਦੋ ਪੁੱਤਰ ਹਨ। ਪੁੱਤਰਾਂ ਬਦਲੇ ਮਾਪੇ ਸੈਂਕੜੇ ਪਾਪੜ ਵੇਲਦੇ ਨੇ। ਪੁੱਤਰ ਲੱਖੀਂ ਹਜ਼ਾਰੀਂ ਹੱਥ ਨਹੀਂ ਆਉਂਦੇ। ਤੇਰਾ ਮਾਂ ਬਾਪ, ਤੇਰੀ ਵਹੁਟੀ ਮੈਂ ਅਤੇ ਤੇਰੀ ਚਾਚੀ, ਅਸੀਂ ਸਾਰੇ ਸਹੀ ਜੀਂਦੇ ਹਾਂ। ਫਿਰਨਾ ਛੱਡ ਕੇ ਘਰ ਰਹੋ, ਭਗਤੀ ਕਰੀ ਜਾਓ। ਰੱਬ ਵੀ ਰਾਜ਼ੀ ਤੇ ਅਸੀਂ ਵੀ ਸਾਰੇ ਰਾਜ਼ੀ। ਜੇ ਮਾਂ ਬਾਪ ਕਲਪਦੇ ਰਹੇ ਤਾਂ ਤੇਰੀ ਭਗਤੀ ਕਿਸ ਕੰਮ? ਪਰਿਵਾਰ ਵਿੱਚ ਰਹਿਣਾ ਚੰਗਾ ਹੈ। ਸਾਧੂ ਦਾ ਕਰਮ ਹੈ ਸਭ ਤੇ ਦਇਆ ਕਰੇ, ਕਿਸੇ ਦਾ ਦਿਲ ਨਾ ਦੁਖਾਵੇ। ਘਰ ਚੱਲ ਤੇ ਪਰਿਵਾਰ ਵਿੱਚ ਸੁਖੀ ਵਸ। ਅਰਸ਼ੀ ਦਾਤੇ ਨੇ ਨੈਣ ਮੁੰਦੇ, ਸੁਰਤ ਟਿਕਾ ਕੇ ਰਸੀਲੇ ਗਲੇ ਨਾਲ ਬਾਣੀ ਦਾ ਇਹ ਸ਼ਬਦ ਉਚਾਰਿਆ। ਉਹ ਸ਼ਬਦ ਚਾਚੇ ਲਾਲੂ ਤੇ ਮਹਿਤਾ ਕਾਲੂ ਨੂੰ ਉੱਤਰ ਦੇਣ ਵਾਸਤੇ ਸੀ। ਫੁੱਲ ਪੱਤੀਆਂ ਵਰਗੇ ਬੁੱਲ੍ਹਾਂ ਤੇ ਇਉਂ ਲੈਅ ਉਤਪੰਨ ਹੋਈ। ਇਹ ਵਿਚਾਰ ਸੁਣ ਕੇ ਚਾਚਾ ਲਾਲੂ ਨਿਰਤ ਹੋ ਗਿਆ। ਉਸ ਨੇ ਕਾਲੂ ਵੱਲ ਮੁੜ ਕੇ ਪਹੁੰਚ ਆਖਿਆ, "ਭਾਈ ਸਾਹਿਬ, ਇਹ ਬਹੁਤ ਦੂਰ ਪਹੁੰਚ ਚੁੱਕਾ ਹੈ। ਸਾਡਾ ਇਹਦਾ ਮੇਲ ਕੋਈ ਨਹੀਂ ਰਿਹਾ। ਇਹ ਆਕਾਸ਼ਾਂ ਵਿੱਚ ਉਡਾਰੀਆਂ ਲਾਉਂਦਾ ਹੈ, ਅਸੀਂ ਧਰਤੀ ਉੱਤੇ ਫਿਰ ਰਹੇ ਹਾਂ। ਰਾਏ ਬੁਲਾਰ ਕੋਲ ਲੈ ਚੱਲੋ, ਉਹ ਸ਼ਾਇਦ ਸਮਝਾ ਲੈਣ।" ਮਹਿਤੇ ਕਾਲੂ ਨੇ ਗੁਰੂ ਜੀ ਨੂੰ ਆਖਿਆ, "ਪੁੱਤਰ, ਰਾਏ ਬੁਲਾਰ ਦੀ ਦੇਹ ਬਹੁਤ ਭਾਰੀ ਹੋ ਗਈ ਹੈ। ਉਹ ਮੰਜੇ ਤੋਂ ਉੱਠ ਤੁਰ ਫਿਰ ਨਹੀਂ ਸਕਦਾ। ਉਹਦੇ ਘਰ ਚੱਲ ਕੇ ਉਸ ਨੂੰ ਮਿਲ ਆ। ਉਹ ਤੈਨੂੰ ਬਹੁਤ ਯਾਦ ਕਰਦਾ ਹੈ।" ਚੱਲੋ, ਉਹਨਾਂ ਨੂੰ ਜ਼ਰੂਰ ਮਿਲਣਾ ਹੈ। ਉਹ ਅੱਛੇ ਪੁਰਸ਼ ਹਨ। ਇਹ ਆਖ ਕੇ ਗੁਰੂ ਜੀ ਆਸਣ ਤੋਂ ਉੱਠੇ ਤੇ ਆਪਣੇ ਪਿਤਾ ਕਾਲੂ ਜੀ, ਲਾਲੂ ਜੀ ਤੇ ਮਾਤਾ ਤ੍ਰਿਪਤਾ ਨਾਲ ਤੁਰ ਪਏ। ਆਪਣੇ ਘਰ ਨਹੀਂ ਗਏ, ਸਿੱਧੇ ਰਾਏ ਬੁਲਾਰ ਦੇ ਘਰ ਨੂੰ ਗਏ। ਰਾਏ ਬੁਲਾਰ ਨਾਲ ਮੇਲ। ਮਾਤਾ ਤ੍ਰਿਪਤਾ ਤਾਂ ਘਰ ਨੂੰ ਚਲੀ ਗਈ। ਮਹਿਤਾ ਕਾਲੂ ਜੀ ਤੇ ਲਾਲੂ ਜੀ ਵੀ ਗੁਰੂ ਜੀ ਦੇ ਨਾਲ ਰਾਏ ਬੁਲਾਰ ਦੇ ਘਰ ਪੁੱਜ ਗਏ। ਰਾਏ ਬੁਲਾਰ ਪਲੰਘ ਉੱਤੇ ਬੈਠਾ ਸੀ। ਜਦੋਂ ਉਸ ਨੇ ਗੁਰੂ ਜੀ ਨੂੰ ਦੇਖਿਆ ਤਾਂ ਛੇਤੀ ਨਾਲ ਉੱਠਣ ਦਾ ਯਤਨ ਕੀਤਾ।
ਪਰ ਗੁਰੂ ਜੀ ਨੇ ਉਸ ਨੂੰ ਰੋਕ ਲਿਆ। "ਰਾਏ ਜੀ, ਬੈਠੋ, ਖੇਚਲ ਨਾ ਕਰੋ, ਤੁਸੀਂ ਵੱਡੇ ਜੇ।" ਗੁਰੂ ਜੀ ਦੇ ਬਚਨ ਸਨ। "ਮੇਰੇ ਧੰਨ ਭਾਗ, ਮੇਰਾ ਮਾਹੀ ਮੈਨੂੰ ਆ ਮਿਲਿਆ। ਮੇਰਾ ਅੱਲਾ, ਮੇਰੇ ਪਰਮਾਤਮਾ, ਮੇਰਾ ਸੁੱਖ ਆ ਗਿਆ। ਆ ਮੇਰੇ ਕੋਲ, ਮੈਂ ਚਰਨੀਂ ਹੱਥ ਲਾਵਾਂ।" ਰਾਏ ਬੁਲਾਰ ਬਹਿਬਲ ਹੋ ਉੱਠਿਆ। ਖੁਸ਼ੀ ਵਿੱਚ ਉਸ ਦਾ ਹਿਰਦਾ ਨਾਚ ਕਰਨ ਲੱਗ ਪਿਆ। ਭੁੱਖੇ ਨੂੰ ਰੋਟੀ ਮਿਲਣ ਵਾਲੀ ਗੱਲ ਸੀ। ਗੁਰੂ ਜੀ ਨੇੜੇ ਹੋ ਗਏ। ਰਾਏ ਬੁਲਾਰ ਨੇ ਚਰਨਾਂ ਨੂੰ ਹੱਥ ਲਾਇਆ। ਉਹ ਹੱਥ ਫੇਰ ਆਪਣੀਆਂ ਅੱਖਾਂ ਉੱਤੇ ਰੱਖੇ। ਗੁਰੂ ਜੀ ਦੋਵੇਂ ਕੋਮਲ ਹੱਥ ਫੜ ਕੇ ਚੁੰਮੇ। ਨਾਲ ਹੀ ਅਰਜ਼ ਕੀਤੀ, "ਦਾਤਾ, ਮੇਰੀ ਹੁਣ ਪਿਛਲੀ ਉਮਰ ਹੈ। ਮੈਂ 4 ਦਿਨ ਦਾ ਪ੍ਰਾਹੁਣਾ ਹਾਂ। ਅਗਲੇ ਸਫ਼ਰ ਕੋਲੋਂ ਡਰ ਆਉਂਦਾ ਹੈ। ਪਤਾ ਨਹੀਂ ਖੁਦਾ ਕਿਹੜੇ ਵਿਖੜੇ ਰਾਹ ਤੋਰੇ, ਕਿੰਨੇ ਜਨਮ ਭਰਮਣਾ ਪਵੇ। ਮੈਂ ਬੇਨਤੀ ਕਰਦਾ ਹਾਂ, ਮੇਰੇ ਪਰ ਦਇਆ ਕਰੋ, ਮੇਰਾ ਅੱਗਾ ਸਵਾਰੋ।" ਮਿਹਰਾਂ ਦੇ ਦਾਤੇ, ਰਿੱਧੀ ਸਿੱਧੀ ਦੇ ਮਾਲਕ ਆਪਣੇ ਸਿੱਖ ਉੱਪਰ ਤੁਰਠ ਪਏ। ਆਪਣੀ ਮੌਜ ਨਾਲ ਬੋਲੇ, "ਰਾਏ ਜੀ, ਤੁਸੀਂ ਨਿਹਾਲ ਹੋ ਗਏ ਹੋ ਜੇ। ਅੱਗੇ ਵੀ ਚਿੰਤਾ ਨਾ ਕਰੋ। ਤੁਹਾਡੀ ਸੱਚੀ ਭਗਤੀ ਨੇ ਤੁਹਾਡੀ ਕਲਿਆਣ ਕਰ ਦਿੱਤੀ ਹੈ। ਬੇਬਸਤਾ ਸਵਰਗਾਂ ਵਿੱਚ ਵਾਸਾ ਹੋਵੇਗਾ। ਦੇਵਤੇ ਅੱਗੋਂ ਸਵਾਗਤ ਕਰਨ ਵਾਸਤੇ ਆਉਣਗੇ। ਮਨ ਬਾਣੀ ਕਰਕੇ ਸਤ ਕਰਤਾਰ ਦਾ ਸਿਮਰਨ ਕਰਿਆ ਕਰੋ। ਮੂਲ ਮੰਤਰ ਦਾ ਪਾਠ ਕਰੋ, ਸਾਰੇ ਖਤਰੇ ਟਲ ਜਾਣਗੇ।" "ਦਾਤਾ, ਕਿਹੜਾ ਮੂਲ ਮੰਤਰ? ਮੈਨੂੰ ਤਾਂ ਪਤਾ ਨਹੀਂ।" ਰਾਏ ਬੁਲਾਰ ਨੇ ਪੁੱਛਿਆ। "ਮੂਲ ਮੰਤਰ ਸੁਣ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸਾਰੇ ਰੋਗਾਂ ਨੂੰ ਦੂਰ ਕਰਨ ਵਾਲਾ ਇਹ ਮੰਤਰ ਹੈ।
ਏਸੇ ਨੂੰ ਰਾਹਦਾਰੀ ਸਮਝੋ। ਗੁਰੂ ਜੀ ਨੇ ਦੱਸਿਆ, ਮੇਰੀ ਇੱਕ ਹੋਰ ਇੱਛਾ। ਉਹ ਕੀ ਰਾਏ ਜੀ? ਕੁਝ ਦਿਨ ਮੇਰੇ ਕੋਲ ਰਵੋ, ਮੈਂ ਪਾਪੀ ਜੀਵ ਸੇਵਾ ਕਰਕੇ ਹੱਥ ਸਫਲ ਕਰ ਲਵਾਂ। ਮੈਨੂੰ ਬਹੁਤ ਚਾਉ ਹੈ ਦਾਤਾ, ਕੀ ਭਰੋਸਾ ਸਵਾਸਾਂ ਦਾ। ਬੇਨਤੀ ਕਬੂਲ ਕਰੋ। ਮੈਂ ਸਰਬ ਸ਼ਕਤੀਵਾਨ ਕਰਤਾਰ ਦਾ ਸੇਵਕ ਹਾਂ। ਉਸ ਦੀ ਨੌਕਰੀ ਕਰ ਬੈਠਾ ਹਾਂ। ਉਹ ਅਕਾਲ ਪੁਰਖ ਨੇ ਮੇਰੇ ਜੁੰਮੇ ਬੜੇ ਵੱਡੇ ਕੰਮ ਲਾਏ ਨੇ। ਉਹਨਾਂ ਕੰਮਾਂ ਬਦਲੇ ਮੈਨੂੰ ਦੂਰ ਦੂਰ ਵਿਚਰਨਾ ਪੈਂਦਾ ਹੈ। ਭਰਮ, ਅਨਪੜ੍ਹਤਾ, ਹੰਕਾਰ, ਕਾਮ, ਕ੍ਰੋਧ, ਲੋਭ ਤੇ ਮੋਹ ਨੇ ਸੰਸਾਰ ਨੂੰ ਰੋਗੀ ਕੀਤਾ ਹੋਇਆ ਹੈ। ਈਸ਼ਵਰ ਨਾਮ ਦਾਰੂ ਨਾਲ ਦੁਖੀਆਂ ਦਾ ਰੋਗ ਦੂਰ ਕਰਨਾ ਹੈ। ਚਾਰੇ ਪਾਸਿਓਂ ਦੁਖੀਆਂ ਦੀਆਂ ਚੀਕਾਂ ਪੁਕਾਰਾਂ ਨੂੰ ਸੁਣ ਸੁਣ ਕੇ ਮੇਰਾ ਹਿਰਦਾ ਬੇਚੈਨ ਹੋ ਜਾਂਦਾ ਹੈ। ਵੱਡੇ ਮਾਲਕ ਨੇ ਵੱਡੇ ਕੰਮ ਸੌਂਪ ਦਿੱਤੇ ਨੇ। ਮੈਂ ਰੋਕਦਾ ਨਹੀਂ, ਮੈਂ ਤਾਂ ਬੇਨਤੀ ਕਰਦਾ ਹਾਂ, ਥੋੜ੍ਹੇ ਦਿਨ ਇੱਥੇ ਰਵੋ। ਇਸ ਪਿੰਡ ਵਿੱਚ ਵੀ ਰੋਗੀ ਹਨ, ਉਹਨਾਂ ਦਾ ਇਲਾਜ ਕਰਨਾ ਚਾਹੀਏ। ਅੱਛਾ, ਜਿਵੇਂ ਰਜ਼ਾ। ਜਿੰਨੇ ਦਿਨ ਦਾਤਾ ਟਿਕਣ ਦੀ ਆਗਿਆ ਦੇਵੇਗਾ, ਓਨੇ ਦਿਨ ਟਿਕਾਂਗਾ। ਜਦੋਂ ਚੱਲਣ ਵਾਸਤੇ ਹੁਕਮ ਕਰੇਗਾ, ਤਦੋਂ ਚੱਲ ਪਵਾਂਗਾ। ਮੈਂ ਤਾਂ ਹੁਕਮੀ ਬੰਦਾ ਹਾਂ। ਮੇਰੀ ਇੱਕ ਹੋਰ ਬੇਨਤੀ ਹੈ, ਉਹ ਇਹ ਕਿ ਮੇਰੇ ਘਰ ਨੂੰ ਪਵਿੱਤਰ ਕਰੋ। ਮੇਰੇ ਘਰ ਜੇ ਅੰਨ ਜਲ ਹੈ, ਉਹ ਤੁਸਾਂ ਦਾ ਦਿੱਤਾ ਹੋਇਆ ਹੈ। ਪ੍ਰਸ਼ਾਦ ਛਕ ਕੇ ਨਿਹਾਲ ਕਰੋ। ਗੁਰੂ ਜੀ ਮੁਸਕਰਾਏ। ਮੁਸਕਰਾਉਂਦੇ ਹੋਏ ਇਉਂ ਬੋਲੇ, ਰਾਏ ਜੀ, ਤੁਸਾਂ ਦੀ ਕਿਰਤ ਸਫਲ ਹੋ ਗਈ ਹੈ। ਤੁਸਾਂ ਦੀ ਧਰਤੀ ਕਰਤਾਰ ਦੀ ਧਰਤੀ ਹੈ। ਅਮਰ ਹੋ ਗਏ ਜੇ। ਜਿੰਨਾ ਚਿਰ ਸੰਸਾਰ ਤੇ ਮੈਂ ਰਵਾਂਗਾ, ਓਨਾ ਚਿਰ ਤੁਹਾਡਾ ਨਾਮ ਰਹੇਗਾ। ਇਹ ਧਰਤੀ ਸੰਗਤਾਂ ਵਾਸਤੇ ਹੋਵੇਗੀ। ਮੈਨੂੰ ਇੱਛਾ ਨਹੀਂ ਸੀ, ਮੇਰੇ ਤਾਂ ਮਿੱਠਾ ਸੋਲਣਾ ਭੋਜਨ ਇਹ ਹੈ। ਉਸ ਸਮੇਂ ਦੀ ਠੈਣ ਪੰਜਾਬੀ ਵਿੱਚ ਸ਼ਬਦ ਸੀ। ਰਾਏ ਬੁਲਾਰ ਨੂੰ ਸ਼ਬਦ ਦਾ ਭਾਵ ਸਮਝਣ ਵਿੱਚ ਦੇਰ ਨਾ ਹੋਈ। ਉਹ ਪਹਿਲਾਂ ਹੀ ਗਿਆਨੀ ਬਣ ਚੁੱਕਾ ਸੀ। ਉਹ ਬੋਲਿਆ, ਮਿਹਰਾਂ ਦੇ ਸਾਈਂ, ਦਿਆਲੂ, ਕਿਰਪਾਲੂ, ਕਰੁਣਾ ਨਿੱਧ, ਮੇਰੇ ਤੇ ਮਿਹਰ ਕਰੋ। ਭੋਜਨ ਛਕਿਆ ਕਰਨਾ। ਚੰਗਾ, ਮੈਂ ਭੋਜਨ ਖਵਾਉਣ ਤੇ ਖੁਸ਼ ਜੇ ਤਾਂ ਛਕ ਲਿਆ ਕਰਾਂਗਾ। ਜੋ ਭੋਜਨ ਛਕਾਉਣ ਤੇ ਖੁਸ਼ ਜੇ ਤਾਂ ਮੈਂ ਛਕ ਲਿਆ ਕਰਾਂਗਾ। ਮੈਂ ਤਾਂ ਪ੍ਰੇਮ ਤੇ ਸ਼ਰਧਾ ਦਾ ਭੁੱਖਾ ਹਾਂ। ਜੋ ਮੇਰੇ ਅਕਾਲ ਪੁਰਖ ਦੇ ਹਨ, ਮੈਂ ਉਹਨਾਂ ਦਾ ਹਾਂ। ਗੁਰੂ ਜੀ ਨੇ ਰਾਏ ਦੇ ਘਰੋਂ ਭੋਜਨ ਛਕਣ ਦੀ ਇਉਂ ਮਨਜ਼ੂਰੀ ਬਖਸ਼ੀ। ਬਹੁਤ ਚਿਰ ਬਚਨ ਬਿਲਾਸ ਹੋਏ ਰਹੇ। ਗੁਰੂ ਜੀ ਰੱਬੀ ਬਾਣੀ ਰਾਹੀਂ ਅੰਮ੍ਰਿਤ ਦੀ ਵਰਖਾ ਕਰਕੇ ਰਾਏ ਬੁਲਾਰ ਤੇ ਹੋਰ ਮਨੁੱਖਾਂ ਦੀਆਂ ਸੁੱਤੀਆਂ ਆਤਮ ਭਾਵਾਂ ਨੂੰ ਜਗਾਇਆ ਤੇ ਭੁੱਲਿਆਂ ਨੂੰ ਰਾਹ ਪਾਇਆ। ਗੁਰੂ ਜੀ ਘਰ ਰਹੇ। ਗੁਰੂ ਜੀ ਆਪਣੇ ਘਰ ਰਹੇ। ਅਗਲੇ ਦਿਨ ਗੁਰੂ ਜੀ ਆਪਣੇ ਘਰ ਆ ਗਏ। ਮਾਤਾ ਤ੍ਰਿਪਤਾ ਦਾ ਹਿਰਦਾ ਖੁਸ਼ੀ ਨਾਲ ਨੱਚ ਉੱਠਿਆ। ਉਸ ਨੂੰ ਇੰਜ ਪ੍ਰਤੀਤ ਹੋਣ ਲੱਗਾ ਜਿਵੇਂ ਬੁਢੇਪੇ ਵਿੱਚ ਮੁੜ ਕੇ ਜਵਾਨੀ ਆ ਰਹੀ ਹੈ। ਪੱਬਾਂ ਭਾਰ ਕਾਹਲੀ ਕਾਹਲੀ ਇੱਧਰ ਉੱਧਰ ਤੁਰ ਕੇ ਪੁੱਤਰ ਵਾਸਤੇ ਭੋਜਨ ਤਿਆਰ ਕਰਾਉਣ ਲੱਗੀ। ਲੋਕੀ ਆਖਦੇ ਨੇ, ਸਾਕ ਮਾਂ ਪੁੱਤ, ਹੋਰ ਗੰਢ ਤਰੁੱਪ। ਇਹ ਇੱਕ ਅਟੱਲ ਸੱਚਾਈ ਹੈ। ਅਕਾਲ ਪੁਰਖ ਨੇ ਮਾਂ ਦਾ ਹਿਰਦਾ ਐਸਾ ਬਣਾਇਆ ਹੈ, ਪੁੱਤਰ ਭਾਵੇਂ ਬੁੱਢਾ ਹੋ ਜਾਵੇ, ਮਾਂ ਬਾਲਕ ਵਾਂਗ ਹੀ ਪਿਆਰ ਕਰਦੀ ਹੈ। ਗੁਰੂ ਜੀ ਦੇ ਘਰ ਰਹਿੰਦਿਆਂ ਦੋ ਤਿੰਨ ਦਿਨ ਹੋ ਗਏ ਤੇ ਇੱਕ ਦਿਨ ਮਾਤਾ ਜੀ ਕੋਲ ਬਿਠਾ ਕੇ ਬੜੇ ਤਰਲੇ ਤੇ ਪਿਆਰ ਨਾਲ ਆਖਿਆ, ਬੇਟਾ, ਮੈਂ ਤੇ ਤੇਰਾ ਪਿਤਾ ਜੀ ਹੁਣ ਦਰਿਆ ਕਿਨਾਰੇ ਖੜ੍ਹੇ ਹਾਂ। ਕਾਲ ਰੂਪੀ ਹੜ੍ਹ ਨੇ ਪਤਾ ਨਹੀਂ ਕਦੋਂ ਰੋੜ੍ਹ ਕੇ ਅੱਗੇ ਤੋਰ ਦੇਣਾ ਹੈ। ਇਹ ਘਰ ਸੁੰਜਾ ਹੋ ਜਾਵੇਗਾ। ਪੁੱਤਰ, ਦੁਨੀਆ ਦੀਆਂ ਚਾਲਾਂ ਹੈ। ਮਾਂ ਬਾਪ ਦੀ ਥਾਂ ਨੂੰਹ ਪੁੱਤ ਪਾਲਦੇ ਨੇ, ਘਰ ਵਸਦੇ ਰਹਿੰਦੇ ਨੇ, ਘਰ ਵਿੱਚ ਦੀਵਾ ਬਲਦਾ ਰਹਿੰਦਾ ਹੈ। ਈਸ਼ਵਰ ਭਗਤੀ ਕਰ, ਪਰ ਘਰ ਬਹੂ। ਤੇਰੇ ਘਰ ਰਹਿਣ ਨਾਲ ਤੇਰੀ ਵਹੁਟੀ ਵੀ ਇੱਥੇ ਆ ਰਵੇਗੀ। ਸੂਰਜਮੁਖੀ ਚਿਹਰਿਆਂ ਵਾਲੇ ਦੋ ਬਾਲਕ ਆ ਕੇ ਇਸ ਘਰ ਵਿੱਚ ਖੇਡਣਗੇ, ਰੌਣਕਾਂ ਹੋਣਗੀਆਂ। ਅਸੀਂ ਵੀ ਜਿਹੜੇ ਚਾਰ ਦਿਨ ਬਾਕੀ ਕੱਟਣੇ ਨੇ, ਉਹ ਸੁੱਖ ਦੇ ਕੱਟ ਲਵਾਂਗੇ। ਜੇ ਕਾਰ ਹੱਥੀਂ ਨਹੀਂ ਕਰਨੀ ਤੇ ਨਾ ਸਹੀ, ਆਦਮੀ ਰੱਖ ਕੇ ਵਾਹੀ ਕਰਾ ਲਵੋ, ਹੱਟੀ ਪਾ ਲਵੋ। ਚਾਰ ਛਿੱਲੜ ਤੇਰੇ ਪਿਤਾ ਜੀ ਕੋਲ ਹਨ, ਉਹਨਾਂ ਨਾਲ ਕੋਈ ਰਾਸ ਲੈ ਆ। ਨਾ ਭਟਕ, ਥਾਂ ਥਾਂ ਤੇ ਘਰ ਬੈਠੇ ਜਾ। ਰਾਏ ਬੁਲਾਰ ਬਹੁਤ ਸਤਿਕਾਰ ਕਰਦਾ ਹੈ ਤੇ ਤੇਰੀ ਮਦਦ ਕਰੇਗਾ। ਗੁਰੂ ਜੀ ਚੁੱਪ ਚਾਪ ਤੇ ਅਡੋਲ ਬੈਠੇ ਸੁਣਦੇ ਰਹੇ। ਜਦੋਂ ਮਾਤਾ ਭਾਗਾਂ ਵਾਲੇ, ਜੋ ਪਰਮਾਤਮਾ ਨੇ ਤੁਸਾਂ ਉੱਤੇ ਬਹੁਤ ਮਿਹਰਾਂ ਕੀਤੀਆਂ ਹਨ, ਸੰਸੇ ਤਿਆਗੇ, ਸਤ ਕਰਤਾਰ ਦਾ ਜਾਪ ਕਰੋ। ਮੈਂ ਘਰ ਰਹਿੰਦਾ ਹਾਂ ਤੇ ਜੋ ਨਿਰੰਕਾਰ ਮੈਨੂੰ ਸੇਵਾ ਬਖਸ਼ਦਾ ਹੈ, ਉਹ ਤਾਂ ਹੁਣ ਜਿਵੇਂ ਉਹ ਚਲਾਉਂਦਾ ਹੈ, ਤਿਵੇਂ ਚੱਲਦਾ ਹੈ। ਸਾਰੀ ਖੇਡ ਭਾਣੇ ਅੰਦਰ ਹੈ। ਆਪਣੀ ਨੂੰਹ ਨੂੰ ਘਰ ਲੈ ਆਓ, ਬੱਚਿਆਂ ਨੂੰ ਪਾਲੋ। ਮੈਂ ਤਾਂ ਦੂਰ ਦੂਰ ਜਾਣਾ ਹੈ। ਮੇਰੇ ਮਾਲਕ ਨੇ ਮੈਨੂੰ ਦੂਰ ਦੇ ਕੰਮ ਸੌਂਪੇ ਹਨ। ਮੈਂ ਨਫੇ ਦਾ ਸੌਦਾ ਕਰ ਰਿਹਾ ਹਾਂ, ਘਾਟੇ ਦਾ ਨਹੀਂ। ਕਿਸਾਨ, ਹੱਟੀ, ਕਿਰਤ ਜਾਂ ਨੌਕਰੀ, ਇਹ ਸਭ ਮੈਂ ਕਰ ਚੁੱਕਾ ਹਾਂ। ਬਸ ਸਤਿਨਾਮ ਸਤ ਕਰਤਾਰ ਦਾ ਭਜਨ ਕਰਕੇ ਜੀਵਨ ਸਫਲ ਕਰੋ। ਇਸ ਤਰ੍ਹਾਂ ਉਪਦੇਸ਼ ਕਰਦੇ ਹੋਏ ਗੁਰੂ ਜੀ ਕਈ ਦਿਨ ਤਲਵੰਡੀ ਰਹੇ। ਜਿੰਨੇ ਦਿਨ ਰਹੇ, ਓਨੇ ਦਿਨ ਹੀ ਸਤਸੰਗ ਹੁੰਦਾ ਰਿਹਾ। ਮਰਦਾਨੇ ਨੇ ਰਬਾਬ ਵਜਾਉਣਾ ਤੇ ਗੁਰੂ ਜੀ ਨੇ ਰੱਬੀ ਬਾਣੀ ਦਾ ਕੀਰਤਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।